ਇਨ੍ਹਾਂ ਸੂਬਿਆਂ 'ਚ ਮਰਦਾਂ ਨਾਲੋਂ ਵੱਧ ਸ਼ਰਾਬ ਪੀਂਦੀਆਂ ਨੇ ਔਰਤਾਂ। ਅੰਕੜੇ ਉਡਾ ਦੇਣਗੇ ਹੋਸ਼, ਜਾਣੋ ਕਿਵੇਂ ਸ਼ੁਰੂ ਹੋਇਆ ਰੁਝਾਨ। ਸ਼ਰਾਬ ਪੀਣਾ ਹੁਣ ਸਿਰਫ਼ ਮਰਦਾਂ ਤੱਕ ਹੀ ਸੀਮਿਤ ਨਹੀਂ ਰਹਿ ਗਿਆ, ਸਗੋਂ ਇਹ ਔਰਤਾਂ ਦੀ ਜੀਵਨ ਸ਼ੈਲੀ ਦਾ ਵੀ ਹਿੱਸਾ ਬਣ ਗਿਆ ਹੈ। ਭਾਰਤ ਦੇ ਕੁਝ ਰਾਜਾਂ ਵਿੱਚ ਔਰਤਾਂ ਜ਼ਿਆਦਾ ਸ਼ਰਾਬ ਪੀਂਦੀਆਂ ਨੇ। ਭਾਰਤ ਵਿੱਚ ਲੋਕਾਂ ਨੂੰ ਸ਼ਰਾਬ ਪੀਣ ਲਈ ਇੱਕ ਬਹਾਨੇ ਦੀ ਲੋੜ ਹੁੰਦੀ ਹੈ। ਇੱਥੇ ਸ਼ਰਾਬ ਸਿਰਫ਼ ਪਾਰਟੀਆਂ ਤੇ ਜਸ਼ਨਾਂ ਦੌਰਾਨ ਹੀ ਨਹੀਂ, ਸਗੋਂ ਲੋਕ ਦੁੱਖ ਮਿਟਾਉਣ ਲਈ ਵੀ ਇਸ ਦਾ ਸੇਵਨ ਕਰਦੇ ਨੇ। ਹਾਲਾਂਕਿ ਇੱਕ ਸਮੇਂ ਸ਼ਰਾਬ ਪੀਣਾ ਸਿਰਫ਼ ਮਰਦਾਂ ਵਿੱਚ ਹੀ ਟ੍ਰੈਂਡ ਸੀ, ਪਰ ਹੁਣ ਇਹ ਰੁਝਾਨ ਬਦਲ ਗਿਆ ਏ ਅਤੇ ਔਰਤਾਂ ਵੀ ਇਸ ਵਿੱਚ ਸ਼ਾਮਲ ਹੋ ਗਈਆਂ ਨੇ। ਆਓ ਜਾਣਦੇ ਹਾਂ ਭਾਰਤ ਦੇ ਉਹਨਾਂ ਰਾਜਾਂ ਬਾਰੇ ਜਿੱਥੇ ਔਰਤਾਂ ਸਭ ਤੋਂ ਵੱਧ ਸ਼ਰਾਬ ਪੀਂਦੀਆਂ ਨੇ। ਰਾਸ਼ਟਰੀ ਪਰਿਵਾਰ ਸਿਹਤ ਸਰਵੇਖਣ 2019 ਤੋਂ 21 ਤੱਕ ਦੇ ਅੰਕੜਿਆਂ ਦੀ ਮੰਨੀਏ ਤਾਂ ਔਰਤਾਂ ਵਿੱਚ ਸ਼ਰਾਬ ਦਾ ਰੁਝਾਨ ਇਹਨਾਂ ਕਾਰਨਾਂ ਕਰਕੇ ਹੋਇਆ ਹੈ, ਜਿਵੇਂ ਕਿ ਸਥਾਨਕ ਪਰੰਪਰਾਵਾਂ, ਬਦਲਦੀ ਜੀਵਨ ਸ਼ੈਲੀ। ਆਦੀਵਾਸੀ ਖੇਤਰਾਂ ਵਿੱਚ ਤਾਂ ਸ਼ਰਾਬ ਪੀਣਾ ਰੋਜ਼ਾਨਾ ਦਾ ਜੀਵਨ ਹਿੱਸਾ ਹੈ। ਇਸ ਦੇ ਨਾਲ ਹੀ ਸ਼ਹਿਰਾਂ ਵਿੱਚ ਵੀ ਤਣਾਅ ਵਰਗੇ ਕਾਰਨਾਂ ਕਰਕੇ ਔਰਤਾਂ ਵਿੱਚ ਸ਼ਰਾਬ ਦਾ ਪ੍ਰਚਲਨ ਵੱਧ ਗਿਆ ਹੈ। ਇਸ ਲਿਸਟ ਵਿੱਚ ਟੌਪ 'ਤੇ ਅਰੁਣਾਚਲ ਪ੍ਰਦੇਸ਼, ਜਿੱਥੇ ਔਰਤਾਂ ਵਿੱਚ ਸ਼ਰਾਬ ਪੀਣ ਦੀ ਦਰ 24.2% ਹੈ। ਇੱਥੇ ਮਹਿਮਾਨਾਂ ਨੂੰ ਚੌਲਾਂ ਦੀ ਬੀਅਰ ਪਰੋਸਣਾ ਉਹਨਾਂ ਦੀ ਪਰੰਪਰਾ ਦਾ ਹਿੱਸਾ ਹੈ। ਸਿੱਕਮ ਵਿੱਚ 16.2 ਔਰਤਾਂ ਸ਼ਰਾਬ ਪੀਂਦੀਆਂ ਨੇ। ਇੱਥੇ ਛਾਂਗ ਨਾਮਕ ਇੱਕ ਪ੍ਰਸਿੱਧ ਸਥਾਨਕ ਬੀਅਰ ਬਣਾਈ ਜਾਂਦੀ ਹੈ, ਜੋ ਕਿ ਬਾਜਰੇ ਤੋਂ ਬਣੀ ਹੁੰਦੀ ਹੈ। ਇਸ ਤੋਂ ਬਾਅਦ ਅਸਾਮ ਆਉਂਦਾ ਹੈ। ਇੱਥੇ 7.3% ਔਰਤਾਂ ਸ਼ਰਾਬ ਪੀਂਦੀਆਂ ਨੇ। ਇੱਥੇ ਵਿਸਕੀ ਮਰਦਾਂ ਅਤੇ ਔਰਤਾਂ ਦੋਵਾਂ ਵਿੱਚ ਪ੍ਰਸਿੱਧ ਹੈ। ਤੇਲੰਗਾਨਾ ਵਿੱਚ 6.7% ਔਰਤਾਂ ਸ਼ਰਾਬ ਪੀਂਦੀਆਂ ਨੇ। ਇੱਥੇ ਔਰਤਾਂ ਸ਼ਹਿਰ ਨਾਲੋਂ ਪਿੰਡਾਂ ਵਿੱਚ ਜ਼ਿਆਦਾ ਸ਼ਰਾਬ ਪੀਂਦੀਆਂ ਨੇ। ਇੱਥੇ ਖੁਸ਼ੀ ਅਤੇ ਦੁੱਖ ਦੋਵਾਂ ਵਿੱਚ ਸ਼ਰਾਬ ਪ੍ਰਚਲਿਤ ਹੈ। ਝਾਰਖੰਡ ਵਿੱਚ 6.7% ਔਰਤਾਂ ਸ਼ਰਾਬ ਪੀਂਦੀਆਂ ਨੇ। ਕਈ ਆਦੀਵਾਸੀ ਖੇਤਰਾਂ ਵਿੱਚ ਸ਼ਰਾਬ ਸੱਭਿਆਚਾਰਕ ਰਸਮਾਂ ਦਾ ਹਿੱਸਾ ਹੈ।